ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਕੀ ਹੈ ਤੁਹਾਡਾ?
ਰਘਵੀਰ ਸਿੰਘ।
ਹਰਮੀਤ ਸਿੰਘ?
ਰਘਵੀਰ।
ਰਘਵੀਰ ਸਿੰਘ।
ਹਾਂਜੀ।
ਮੈਨੂੰ ਜਦੋਂ ਤੁਹਾਨੂੰ ਵੇਖਿਆ ਨਾ ਮੈਂ ਆਹ ਕਿਰਤ ਕਰਦਿਆਂ ਨੂੰ, ਤੇ ਤੁਹਾਡਾ ਗੁਰਸਿੱਖ ਵੇਖ ਕੇ ਤੁਹਾਨੂੰ, ਮੈਂ ਮੁੜ ਕੇ ਆਇਆ ਗਾਂਹ ਤੋਂ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੈਂ ਕਿਹਾ ਬਾਬੇ ਨੂੰ ਮਿਲ ਕੇ ਆਉਣਾ ਆ।
ਠੀਕ, ਸ਼ਾਬਾਸ਼ ਜੀ, ਸ਼ਾਬਾਸ਼।
ਪਿੰਡ ਕਿਹੜਾ?
ਮੱਤਾ ਜੀ।
ਇਹ ਪਖੰਡੀ ਸਾਧਾਂ ਨਾਲੋਂ ਤਾਂ ਤੁਸੀਂ ਬਹੁਤ ਵਧੀਆ, ਠੀਕ ਹੈ ਨਾ? ਆਪਦੀ ਕਿਰਤ ਕਰਕੇ ਖਾ ਰਹੇ ਹੋ। ਤੇ ਕਿੰਨੇ ਬੱਚੇ ਤੁਹਾਡੇ?
ਮੇਰੇ ਬੱਚੇ ਤਿੰਨ ਗੁੱਡੀਆਂ, ਦੋ ਮੁੰਡੇ।
ਤੇ ਜੇ ਕਿਤੇ ਉੱਧਰ ਆਏ ਨਾ, ਤੁਹਾਨੂੰ ਸਮਝਾਇਆ ਮੈਂ ਘਰ ਆਪਦਾ।
ਠੀਕ ਹੈ।
ਉਹ ਆਪਾਂ ਬੈਠ ਕੇ ਚਾਹ ਪਾਣੀ ਪੀਵਾਂਗੇ, ਠੀਕ ਹੈ?
ਕੋਈ ਗੱਲ ਨਹੀਂ।
ਤੇ ਮੈਨੂੰ ਤੁਹਾਡੇ ਵਰਗੇ ਬੰਦੇ ਵਧੀਆ ਲੱਗਦੇ ਆ।
ਠੀਕ ਹੈ ਜੀ।
ਅਸਲ 'ਚ ਪੈਰੀਂ ਹੱਥ ਹੀ ਲੋਕਾਂ ਨੂੰ ਜੇ ਕਿਸੇ ਨੇ ਕੁਛ ਸਿੱਖਣਾ ਨਾ, ਤੁਹਾਡੇ ਵਰਗੇ ਕਿਰਤੀ ਬੰਦਿਆਂ ਦੇ ਲਾਉਣੇ ਚਾਹੀਦੇ ਆ।
ਇਹ ਤਾਂ ਹੈਗਾ ਹੀ ਹੈ।
ਹੈਂ? ਤੇ ਜਿਵੇਂ ਉੱਥੇ ਚੜ੍ਹਾਵੇ ਚੜ੍ਹਾਈ ਜਾਂਦੇ ਆ, ਤੁਹਾਡੇ ਵਰਗੇ ਬੰਦਿਆਂ ਨੂੰ ਰੋਟੀ ਖਵਾਉਣੀ ਕੋਈ ਮਾੜੀ ਨਹੀਂ।
ਇਹ ਤਾਂ ਹੈ।
ਠੀਕ ਹੈ ਨਾ? ਘਰੇ ਬਹਾ ਕੇ ਚਾਹ, ਜੇ ਤੂੰ ਮੇਰੇ ਘਰ ਕੋਲੇ ਆਉਂਦਾ, ਤੈਨੂੰ ਚਾਹ ਪਾਣੀ ਪਿਆ ਕੇ ਫੇਰ ਤੋਰਦਾ ਮੈਂ।
ਠੀਕ ਹੈ।
ਹੁਣ ਵੀ ਮੈਂ ਤੈਨੂੰ ਕਹਿਣਾ ਵੀ ਤੂੰ ਉੱਧਰ ਆਇਆ ਤਾਂ ਮੇਰੇ ਕੋਲੇ ਹੋ ਕੇ ਆਈਂ, ਠੀਕ ਹੈ?
ਕੋਈ ਗੱਲ ਨਹੀਂ।
ਤੀਜੀ ਚੌਥੀ ਕੋਠੀ ਆ ਉਹ ਗਲੀ 'ਚ ਮੇਰੀ, ਤੈਨੂੰ ਸਮਝਾ ਤਾ।
ਠੀਕ ਹੈ ਜੀ।
ਤੇ ਵਧੀਆ ਲੱਗਿਆ ਬਾਬਾ ਤੈਨੂੰ ਮਿਲ ਕੇ।
ਠੀਕ ਹੈ।
ਸਾਡੇ ਲੋਕ ਕਿਰਤ ਛੱਡ ਗਏ।
ਹਾਂ, ਕਮਾਈ ਛੱਡ ਗਏ।
ਨਾਲੇ ਤਾਂ ਤੇਰੀ ਸਿਹਤ ਦਾ ਫਾਇਦਾ ਇਸ ਉਮਰ 'ਚ ਸਾਈਕਲ ਚਲਾਉਣਾ, ਤੇ ਨਾਲੇ ਆਪਦੀ ਰੋਜੀ ਰੋਟੀ, ਹੈ ਨਾ?
ਹਾਂ, ਕਿਸੇ ਦੇ ਮੂਹਰੇ ਹੱਥ ਨਹੀਂ ਅੱਡਦੇ।
ਹਾਂ, ਇਹ ਮੱਤੇ ਦੀ ਹੈ ਕਮਾਦ ਵੀ ਕਿ ਕਿਤੋਂ ਹੋਰ ਲੈ ਕੇ ਆਉਣਾ?
ਨਹੀਂ, ਮੱਤੇ ਦੀ ਹੈ ਜੀ।
ਅੱਛਾ, ਮੱਤੇ ਦੀ, ਉੱਥੋਂ ਕਮਾਦ ਚੋਂ ਲੈ ਕੇ ਆਉਣਾ।
ਹਾਂ ਜੀ।
ਇਹ ਜ਼ਿਆਦੇ ਮਾਘੀ ਵੇਲੇ ਦਿੰਦੇ ਹੁੰਦੇ ਉਦੋਂ ਵੀ?
ਨਹੀਂ ਜੀ, ਮੈਂ ਇਹ 3 ਮਹੀਨੇ ਵੇਚਦਾ, ਅੱਸੂ ਤੋਂ ਲੈ ਕੇ ਵੀ ਹੁਣ ਤੱਕ।
ਬਹੁਤ ਵਧੀਆ ਗੱਲ ਹੈ, ਕਿਉਂਕਿ ਲੋਕ ਨਾ ਗੰਨਾ ਛੱਡ ਗਏ ਚੂਪਣਾ।
ਹਾਂ।
ਦੰਦਾਂ ਵਾਸਤੇ ਬਹੁਤ ਵਧੀਆ ਇਹ।
ਹਾਂ, ਹੁਣ ਜਿਹੜੇ ਸਿਆਣੇ ਬੰਦੇ ਆ, ਉਹ ਚੂਪਦੇ ਆ।
ਮੈਂ ਵੀ ਨਾ ਬੱਚਿਆਂ ਨੂੰ ਲੈ ਕੇ ਹਾਂ, ਬੱਚਿਆਂ ਨੂੰ ਚੂਪਣੇ ਨਹੀਂ ਆਉਂਦਾ ਇਹ।
ਹਾਂ।
ਤੇ ਪਹਿਲਾਂ ਆਪ ਚੂਪਦੇ ਰਹੇ, ਬੱਚਿਆਂ ਨੂੰ ਤਾਂ ਅੱਜ ਕੱਲ੍ਹ ਛਿੱਲਣਾ ਨਹੀਂ ਆਉਂਦਾ ਹੋਣਾ ਵੀ ਕਿਵੇਂ ਛਿੱਲਦੇ ਆ ਨਾ।
ਵੀ ਹਾਂ, ਵੀ ਜਿਹੜਾ ਜਾਣੀ ਕਿ ਹੁਣ ਗਨੇਰੀ ਕਰ ਲੈਂਦੇ ਆ ਘਰ ਦੇ ਬੱਚੇ ਆਪਦੇ ਡੈਡੀ।
ਹਾਂ, ਗਨੇਰੀਆਂ ਵਿਕਦੀਆਂ, ਉਹ ਲੈ ਜਾਂਦੇ ਆ, ਹਨਾ। ਉਹ ਗੱਲਾਂ ਨਹੀਂ ਰਹੀਆਂ। ਤੇ ਇਹਦਾ ਤਾਂ ਡਬਲ ਫਾਇਦਾ ਸੀ, ਨਾਲੇ ਤਾਂ ਦੰਦਾਂ ਵਾਸਤੇ, ਨਾਲੇ ਸਿਹਤ ਵਾਸਤੇ।
ਨਾਲੇ ਬਿਮਾਰੀਆਂ ਟੁੱਟਦੀਆਂ ਜੀ।
ਹਾਂ, ਹਾਂ, ਗੰਨੇ ਦਾ ਰਸ।
ਹੁਣ ਆਮ ਲੋਕਾਂ ਨੂੰ ਤੇਜ਼ਾਬ ਬਣੀ ਜਾਂਦਾ ਹੈ।
ਹਾਂ।
ਬਵਾਸੀਰ ਬਹੁਤ ਹੈ।
ਬਿਲਕੁਲ।
ਇਹ ਖਾਧਾ ਹੋਵੇ, ਦੋ ਪੂਰੀਆਂ ਖਾਓ ਬਸ। ਸਾਰਾ ਹੀ।
ਹਾਂ ਬਾਬਾ।
ਜਨਾਨੀ, ਔਰਤ ਤੇ ਆਦਮੀ ਦੋ ਦੋ ਪੂਰੀਆਂ ਖਾਓ, ਕੁਛ ਨਹੀਂ ਹੁੰਦਾ ਇਹਨੂੰ।
ਠੀਕ ਆ, ਆਇਓ ਜ਼ਰੂਰ, ਮੈਂ ਤੁਹਾਨੂੰ ਸੱਦਾ ਦੇ ਕੇ ਜਾਣਾ, ਠੀਕ ਹੈ?
ਠੀਕ ਹੈ ਜੀ।
ਘਰੇ ਆਇਓ।
ਸ਼ਾਇਦ ਮੈਂ ਅੱਜ ਹੁਣੇ ਆ ਜਾਂਗੇ, ਮੈਂ ਆਏ ਨੂੰ ਆਇਆ ਤਾਂ।
ਹਾਂ, ਆ ਜੀਂ, ਕੋਈ ਚੱਕਰ ਨਹੀਂ, ਮੈਂ ਘਰੇ ਹਾਂ, ਹਾਂ।
ਹੀ ਆ ਤੁਸੀਂ? ਕੀ ਨਾਂ ਤੁਹਾਡਾ ਲਿਆ ਸੀ?
ਮੇਰਾ ਜਸਵਿੰਦਰ ਸਿੰਘ ਬਰਾੜ।
ਜਸਵਿੰਦਰ ਸਿੰਘ ਬਰਾੜ।
ਹਾਂ।
ਠੀਕ ਹੈ ਜੀ।
ਸੇਵੇ ਵਾਲਾ ਪਿੰਡ ਆ ਮੇਰਾ।
ਮੈਂ ਸਮਝ ਗਿਆ।
ਹਾਂ, ਉੱਥੇ ਪੁੱਛ ਲਈਂ, ਜਿਹਨੂੰ ਮਰਜ਼ੀ ਪੁੱਛ ਲਈਂ।
ਠੀਕ ਹੈ।
ਆਹ ਮੋਟਰਸਾਈਕਲ ਖੜ੍ਹਾ ਹੋਊਗਾ, ਗੇਟ ਖੁੱਲ੍ਹਾ ਹੋਇਆ ਤਾਂ। ਠੀਕ ਹੈ ਬਾਬਾ।
ਠੀਕ।
ਧੰਨਵਾਦ।
ਧੰਨਵਾਦ।